ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਸਾਡੀ ਪਹਿਲਾਂ ਵੀ ਜਦੋਂ ਮੀਟਿੰਗ ਹੁੰਦੀ ਹੈ ਤੇ ਅੱਜ ਵੀ ਮੀਟਿੰਗ ਹੋਈ ਹੈ, ਆਹ ਲੇਡੀਜ਼ ਸਾਡੀਆਂ ਭੈਣਾਂ ਤੇ ਵੀਰ ਸਾਡੇ ਜਿੰਨਾ ਕੁ ਇਹ ਹੁੰਗਾਰਾ ਦਿੰਦੇ ਆ, ਜਿੰਨਾ ਕੁ ਮਾਣ ਕਰਦੇ ਆ, ਮੇਰੇ ਖਿਆਲ ਕਿ ਹਰ ਵਾਰ ਅਸੀਂ ਇਸ ਵਾਰਡ ਦੇ ਵਿੱਚੋਂ ਕਾਂਗਰਸ ਨੂੰ ਸਭ ਤੋਂ ਵੱਧ ਵੋਟ ਦਵਾਉਂਦੇ ਆ। ਤੇ ਸਾਰੇ ਵੀਰਾਂ ਦਾ ਜਿੰਨੇ ਵੀ ਆਏ ਹਨ, ਮੈਂ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਲਾਈਟ ਵੀ ਚਲੀ ਗਈ ਤੇ ਹਨੇਰੀ ਵੀ ਆਈ, ਮੀਂਹ ਵੀ ਆਇਆ, ਝੱਖੜ ਵੀ ਆਇਆ ਤੇ 3 ਘੰਟੇ ਵੇਟ ਕੀਤੀ ਹੈ, ਲੇਕਿਨ ਵੋਟ ਕਾਂਗਰਸ ਨੂੰ ਪਾਉਣੀ ਹੈ, ਇਹ ਸਾਰਿਆਂ ਨੇ ਵਾਅਦਾ ਕੀਤਾ। ਤੇ ਵਾਰਡ ਨੰਬਰ 36 ਜੋ ਪੁਰਾਣਾ ਹੈ, ਕਾਂਗਰਸ ਨੂੰ ਵੋਟ ਪਾ ਕੇ ਰਾਜੇ ਨੂੰ ਜਿਤਾਉਣਾ ਹੈ। ਇਹ ਸਾਡਾ ਪ੍ਰਣ ਹੈ, ਟੀਚਾ ਹੈ, ਇਹ ਸਾਡਾ ਏਮ ਹੈ ਜਿਹੜਾ ਅਸੀਂ ਰੱਖਿਆ। ਲੋਕਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਪਹਿਲਾਂ ਵੀ ਦਿੰਦੇ ਰਹੇ ਆ, ਅੱਜ ਵੀ ਬਹੁਤ ਸਹਿਯੋਗ ਦਿੱਤਾ। ਤੇ ਧੰਨਵਾਦ ਕਰਦੇ ਹਾਂ ਅਸੀਂ ਅੰਮ੍ਰਿਤਾ ਵੜਿੰਗ ਜੀ, ਜਿਹੜੇ ਬਹੁਤ ਲੇਟ ਚੱਲ ਰਹੇ ਹਨ। ਬੀਬੀਆਂ ਨੇ 3-3 ਘੰਟੇ ਵੇਟ ਕੀਤੀ ਹੈ ਤੇ 3 ਘੰਟੇ ਵੇਟ ਕਰਨ ਤੋਂ ਬਾਅਦ ਫਿਰ ਇਸ ਤੋਂ ਬਾਅਦ ਵੇਟ ਕਰਨੀ ਥੋੜ੍ਹੀ ਮੁਸ਼ਕਲ ਹੈ। ਤੇ ਬਹੁਤ ਧੰਨਵਾਦ ਹੈ ਅੰਮ੍ਰਿਤਾ ਵੜਿੰਗ ਜੀ ਦਾ, ਜਿੰਨਾ ਉਹਨਾਂ ਨੂੰ ਸਹਿਯੋਗ ਮਿਲ ਰਿਹਾ ਲੋਕਾਂ ਦਾ, ਬਹੁਤ ਵੱਡੀ ਗੱਲ ਹੈ। ਇਸ ਸਹਿਯੋਗ ਦੀ ਬਦੌਲਤ ਉਹ ਹਰ ਇੱਕ ਜਗ੍ਹਾ 2-2, 3-3 ਘੰਟੇ ਲੇਟ ਨੇ। ਇੱਥੋਂ ਪਤਾ ਲੱਗਦਾ ਕਿ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ ਤੇ ਬਹੁਤ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਨੇ ਲੋਕ, ਇਸ ਕਰਕੇ ਉਹ ਇੱਥੋਂ ਜਿੱਤ ਉਹਨਾਂ ਦੀ ਪੱਕੀ ਹੈ। ਬਾਕੀ ਸਾਡੇ ਸਤਿਕਾਰਯੋਗ ਭਾਰਤ ਭੂਸ਼ਣ ਆਸ਼ੂ ਜੀ ਤੇ ਚੀਮਾ ਜੀ, ਜਿਨ੍ਹਾਂ ਨੇ ਇਲਾਕੇ ਲਈ ਕੰਮ ਕੀਤੇ ਹੈ। ਆਸ਼ੂ ਜੀ ਨੇ ਤਾਂ ਕੋਵਿਡ 'ਚ ਵੀ ਬਹੁਤ ਕੰਮ ਕੀਤੇ ਆ ਲੋਕਾਂ ਦੇ। ਕੋਵਿਡ 'ਚ ਇੰਨੇ ਕੁ ਕੰਮ ਕੀਤੇ ਆ, ਮੇਰੇ ਖਿਆਲ ਕਿ ਇਸ ਇਲਾਕੇ ਨੂੰ ਜਿੰਨਾ ਰਾਸ਼ਨ ਉਹਨਾਂ ਨੇ ਭੇਜਿਆ, ਮੈਂ ਇੱਕ ਟਰੱਕ, ਮੇਰਾ ਰਿਕਾਰਡ ਹੈ, ਮੈਂ ਛੋਟਾ ਹਾਥੀ ਡੇਲੀ ਇਸ ਦਫ਼ਤਰ ਦੇ ਵਿੱਚ ਵੰਡਦਾ ਰਿਹਾ। ਔਨ ਰਿਕਾਰਡ ਮੇਰੇ ਕੋਲ ਅੱਜ ਵੀ ਸੋਸ਼ਲ ਮੀਡੀਆ ਤੇ ਸਾਰੀਆਂ ਫੋਟੋਆਂ, ਸਾਰੇ ਇਲਾਕੇ ਨੂੰ ਭਾਰਤ ਭੂਸ਼ਣ ਆਸ਼ੂ ਜੀ ਨੇ ਜਿੰਨੀ ਸੇਵਾ ਕੀਤੀ ਹੈ, ਉਹ ਸੇਵਾ ਦਾ ਫਲ ਅੱਜ ਕਾਂਗਰਸ ਨੂੰ ਮਿਲਣਾ ਹੈ। ਤੇ ਚੀਮਾ ਜੀ ਨੇ ਜਿਹੜੀ ਆਪਣੇ ਇਲੈਕਸ਼ਨ ਤੋਂ ਬਾਅਦ ਸੇਵਾ ਕੀਤੀ ਹੈ, ਜਿਸ ਮੇਰੇ ਭੈਣ ਭਰਾ ਨੇ ਆ ਕੇ ਕਿਹਾ ਨਾ ਕਿ ਮੇਰਾ ਆਹ ਮਕਾਨ ਚੋਂਦਾ ਜਾਂ ਮੇਰੀ ਆਹ ਰਿਪੇਅਰ ਹੋਣ ਵਾਲੀ ਹੈ, ਉਹਨੂੰ ਰਿਪੇਅਰ ਕਰਨ ਲਈ ਸਰਕਾਰ ਤੋਂ ਪੈਸੇ ਦਵਾਏ ਹੈ ਤੇ ਗਰੀਬ ਪਰਿਵਾਰ ਨੇ। ਇਸ ਕਰਕੇ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਇਹ ਵੀ ਵਾਅਦਾ ਕਰਦਾ ਕਿ ਇਸ ਵਾਰਡ ਚੋਂ ਵੱਡੀ ਜਿੱਤ ਕਾਂਗਰਸ ਨੂੰ ਦਵਾਵਾਂਗੇ, ਇਸ ਗੱਲ ਦਾ ਵਾਅਦਾ ਕਰਦਾ।
ਨਾ ਕੋਈ ਬਦਲਾਅ ਆਇਆ ਤੇ ਨਤੀਜਾ ਇਹ ਹੋਇਆ ਕਿ ਸਾਰਾ ਕੁਝ ਜੋ ਪਿਛਲੀ ਮਿਹਨਤ ਕਰਕੇ ਸਰਕਾਰ 'ਚ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋਏ ਸੀ, ਉਹ ਵੀ ਸਾਰੇ ਬੰਦ ਹੋ ਗਏ। ਜਿਹੜੇ ਰਾਸ਼ਨ ਕਾਰਡ ਬਣੇ ਹੋਏ ਸੀ, ਨਵੇਂ ਤਾਂ ਕੀ ਬਣਾਉਣੇ ਸੀ, ਉਹ ਵੀ ਕੱਟੇ ਗਏ। ਕਰਪਸ਼ਨ ਸਿਰ ਚੜ੍ਹ ਕੇ ਬੋਲਣ ਲੱਗ ਗਈ। ਇੱਕ ਜਿਹੜੀ ਰਜਿਸਟਰੀ ਕੋਈ ਬੰਦਾ ਜਾਂਦਾ ਸੀ, ਕੋਈ ਪੈਸੇ ਵੀ ਮੰਗਦਾ ਸੀ ਤੇ 2-4 ਹਜ਼ਾਰ, ਤੇ ਹੁਣ 50-50 ਹਜ਼ਾਰ ਰੁਪਇਆ ਲੈ ਕੇ ਵੀ ਰਜਿਸਟਰੀਆਂ ਨਹੀਂ ਹੁੰਦੀਆਂ। ਤੇ ਉਹ ਵੀ ਖੱਜਲ ਖਰਾਬੀ ਐਨਓਸੀ ਤੋਂ ਬਿਨਾਂ, ਮਤਲਬ ਇਸ ਹੱਦ ਤੱਕ ਬੇੜਾ ਗਰਕ ਗਿਆ, ਨਾ ਕੋਈ ਲਾਅ ਐਂਡ ਆਰਡਰ ਹੈ। ਥਾਣੇ ਚਲੇ ਜਾਓ, ਉਹ ਤੁਹਾਡੀ ਜੇਬ ਵੱਲ ਨੂੰ ਦੇਖਦੇ ਆ। ਇਹਨਾਂ ਦੇ ਐਮਐਲਏ ਕੋਲ ਚਲੇ ਜਾਓ, ਉਹ ਦੇਖਦੇ ਆ ਵੀ ਜਿਹੜਾ ਆਇਆ ਉਹਦੀ ਜੇਬ ਵੱਲ ਨੂੰ ਦੇਖਦੇ ਆ।
अरे, चौकीदार तो वो है जो किसी गरीब के हित के बारे में सोचे, किसी गरीब के हित के दरवाजे के आगे खड़ा हो, किसी व्यापारी के बारे में सोचे, किसी फैक्ट्रियों के बारे में सोच के, अरे दो चार फैक्ट्रियां पंजाब में लगवाए ताकि गरीब आदमी को नौकरी मिल सके। सिर्फ लालच सिर्फ या बातों कहने से नहीं होता मोदी जी। मोदी जी, वही बात फिर मेरे को बार बार कहनी पड़ती है कि अल्लाह वालों, राम वालों, अपने आप को मोदी जी के मजहब, उनके जुमलों से बचा लो। मंदिर मस्जिद अरे फुर्सत में बना लेना, मंदिर मस्जिद फुर्सत में बना लेना। पहले जो नफरत से टूटे हैं घर, उन्हें तो बना लो।